ਕਹਾਣੀ ਧੂੰਆਂ। ਮੇਰੇ ਵੱਡੇ ਭਾਈ ਰਾਜਪਾਲ ਦੇ ਕਾਲਜ ਦਾ ਸਾਥੀ ਪ੍ਰੋਫੈਸਰ ਕੁਮਾਰ ਮੇਰਾ ਪਤਾ ਲੈਣ ਆਇਆ। ਉਹਨੂੰ ਕਹਿ ਰਿਹਾ ਸੀ, "ਰਾਜਪਾਲ, ਕੀਤਾ ਕਰਾਇਆ ਕੁਝ ਨਹੀਂ ਹੁੰਦਾ। ਐਵੇਂ ਮਨ ਦੀ ਹੀ ਕੋਈ ਗੰਢ ਹੁੰਦੀ ਬੰਦੇ ਦੀ। ਜਿੰਨਾ ਚਿਰ ਇਹ ਗੰਢ ਨਹੀਂ ਖੁੱਲ੍ਹਦੀ, ਬੰਦਾ ਘੁੱਟਿਆ ਰਹਿੰਦਾ ਏ।" ਮੈਂ ਕੀ ਆਖਦਾ ਕੁਮਾਰ ਨੂੰ, ਗੰਢ ਤਾਂ ਮੇਰੇ ਮਨ ਵਿੱਚ ਵੀ, ਪਰ ਮਾਤਾ ਨੂੰ ਲੱਗਦਾ ਏ ਕਿਸੇ ਨੇ ਕੋਈ ਟੂਣਾ-ਟਾਮਣ ਕੀਤਾ ਹੋਇਆ ਏ ਸਾਡੇ ਘਰ 'ਤੇ। ਇਸੇ ਲਈ ਤਾਂ ਦੋ ਮਹੀਨੇ ਹੋ ਗਏ ਮੈਂ ਘਰੇ ਬੈਠਾਂ, ਗੈਰੇਜ ਬੰਦ ਪਿਆ, ਮੁੰਡੇ ਹੋਰ ਥਾਵਾਂ 'ਤੇ ਜਾ ਲੱਗੇ ਨੇ। ਇਸੇ ਲਈ ਤਾਂ ਮੇਰੀ ਘਰਵਾਲੀ ਬਿੰਦੂ ਅਗਲੇ ਪਾਰ ਹੋ ਮੁੜੀ ਹੈ। ਇਸੇ ਲਈ ਤਾਂ ਮੇਰੀ ਮਾਸੀ ਦਾ ਪੁੱਤ ਸੋਨੀ, ਇਸੇ ਲਈ ਤਾਂ। ਤੇ ਉਹ ਪਤਾ ਨਹੀਂ ਕੀ-ਕੀ ਹੋਰ ਨਾਲ ਜੋੜ ਲੈਂਦੀ ਹੈ। ਦੋ ਦਿਨ ਪਹਿਲਾਂ ਹੀ ਖੂਨ ਦੇ ਛਿੱਟੇ ਵੱਜੇ ਸੀ ਘਰੇ। ਮੇਰਾ ਤਾਂ ਮੱਥਾ ਉਦੋਂ ਹੀ ਠਣਕਿਆ ਸੀ। ਮਾਤਾ ਘਬਰਾ ਉੱਠਦੀ ਹੈ। ਘਬਰਾਈ ਹੋਈ ਹੀ ਉਹ ਮੈਨੂੰ ਹਰ ਹਫ਼ਤੇ ਕਾਮਿਲ ਸ਼ਾਹ ਦੇ ਡੇਰੇ 'ਤੇ ਲੈ ਕੇ ਜਾਂਦੀ ਹੈ ਚੌਂਕੀ ਭਰਨ ਲਈ। ਬਾਬਾ ਕਾਮਿਲ ਸ਼ਾਹ ਆਖਦਾ, ਮੇਰੇ ਪਿੱਛੇ ਹਾਵਾ ਹੈ। ਉਸੇ ਹਾਵਾ ਕਰਕੇ ਸੋਨੀ ਤੇ ਫਿਰ ਬਿੰਦੂ ਤੇ ਅੱਗੇ ਪਤਾ ਨਹੀਂ ਕੌਣ-ਕੌਣ। ਬਾਬੇ ਕਾਮਿਲ ਸ਼ਾਹ ਨੇ ਆ ਕੇ ਸਾਡੇ ਘਰ ਸਾਡਾ ਪੂਰਾ ਘਰ ਕੀਲ ਦਿੱਤਾ। ਮਾਤਾ ਸਵੇਰੇ-ਸ਼ਾਮ ਘਰੇ ਧੂਣੀ ਜਿਹੀ ਬਾਲਦੀ। ਧੂਣੀ ਦਾ ਧੂੰਆਂ ਮੇਰੇ ਸਿਰ ਨੂੰ ਚੜ੍ਹਨ ਲੱਗਦਾ। ਮੈਂ ਬੇਸੁੱਧ ਹੋਣ ਲੱਗਦਾ। ਮੇਰੀਆਂ ਅੱਖਾਂ ਅੱਗੇ ਵਾ-ਰੌਲੇ ਘੁੰਮਣ ਲੱਗਦੇ। ਨਿੱਕੇ ਹੁੰਦਿਆਂ ਸੁਣਿਆ ਕਰਦੇ ਸਾਂ, ਵਾ-ਵਰੌਲਿਆਂ ਵਿੱਚ ਭੂਤ ਹੁੰਦੇ ਨੇ। ਉਹੀ ਭੂਤ ਜੋ ਮੈਨੂੰ ਦਿਸਣ ਲੱਗੇ ਨੇ ਹੁਣ, ਸੋਨੀ ਦੀ ਮੌਤ ਤੋਂ ਬਾਅਦ। ਅਚਾਨਕ ਇੱਕ ਦਿਨ ਸ਼ਾਮ ਦੇ ਵੇਲੇ ਮੈਂ ਗੈਰੇਜ ਬੰਦ ਕਰਕੇ ਘਰ ਨੂੰ ਆਉਣਾ ਸੀ। ਪ੍ਰੈਸ਼ਰ ਟੈਂਕ ਵਾਲੀ ਮੋਟਰ ਅਚਾਨਕ ਸਟਾਰਟ ਹੋ ਗਈ। ਮੈਨੂੰ ਜੋ ਕਈ ਦਿਨਾਂ ਦਾ ਲੱਗ ਰਿਹਾ ਸੀ, ਉਹ ਸੱਚ ਜਾਪਣ ਲੱਗਿਆ। ਸੋਨੀ ਜ਼ਰੂਰ ਇੱਥੇ ਹੀ ਕਿਤੇ ਹੈ, ਮੇਰੇ ਨੇੜੇ-ਤੇੜੇ। ਮੇਰੇ ਮਨ ਵਿੱਚ ਇਹ ਗੱਲ ਪੱਕੀ ਹੋ ਗਈ। ਐਸੇ ਬੰਦਿਆਂ ਦੀ ਗਤੀ ਨਹੀਂ ਹੁੰਦੀ, ਮੈਂ ਕਿਸੇ ਕੋਲੋਂ ਸੁਣਿਆ ਸੀ, ਪਰ ਸੋਨੀ ਦੀ ਗਤੀ ਖਾਤਰ ਮੈਂ ਖ਼ੁਦ ਦਾਨ-ਪੁੰਨ ਕਰਕੇ ਆਇਆ ਸੀ। ਮੇਰੇ ਮਨ ਵਿੱਚ ਇੱਕ ਅਜੀਬ ਜਿਹਾ ਭੈਅ ਪੈਦਾ ਹੋਣ ਲੱਗਿਆ। ਮੈਂ ਸ਼ਟਰ ਖੁੱਲ੍ਹਾ ਛੱਡ ਕੇ ਘਰ ਵੱਲ ਨੂੰ ਸੂਟ ਵੱਟ ਲਈ। ਇਸ ਗੱਲ ਦਾ ਪਤਾ ਜਦੋਂ ਰਾਜਪਾਲ ਨੂੰ ਲੱਗਿਆ, ਉਹ ਰੌਲਾ ਪਾਉਂਦਿਆਂ ਗੈਰੇਜ ਬੰਦ ਕਰਕੇ ਆਇਆ। ਅੱਜ ਫੇਰ ਦੁਪਹਿਰੇ ਹੀ ਪੀ ਲਈ ਹੋਣੀ, ਭੂਤ ਤਾਂ ਆਪੇ ਦਿਸਣੇ ਨੇ। ਇਹ ਇੱਕ ਭੂਤ ਥੋੜ੍ਹਾ ਏ ਉੱਥੇ। ਮੈਂ ਅਗਲੇ ਦਿਨ ਗੈਰੇਜ ਖੋਲ੍ਹਣ ਤੋਂ ਨਾਂਹ ਕਰ ਦਿੱਤੀ ਤੇ ਰਾਜਪਾਲ ਨੇ ਗੈਰੇਜ 'ਤੇ ਗੇੜਾ ਮਾਰਨ ਤੋਂ। ਉਹ ਆਖਦਾ, ਇਹ ਸਭ ਮੇਰੇ ਸ਼ਰਾਬ ਪੀਣ ਕਰਕੇ ਹੁੰਦਾ।
ਮੈਂ ਆਪਣੀ ਡਿਊਟੀ ਜਾਵਾਂ ਜਾਂ ਇਹਦਾ ਗੈਰੇਜ ਦੇਖਾਂ। ਉਹ ਤਿਆਰ ਹੋ ਕੇ ਕਾਲਜ ਟੁਰ ਜਾਂਦਾ। ਮੈਂ ਸਾਰਾ ਦਿਨ ਰਜਾਈ ਵਿੱਚ ਵੜਿਆ ਰਹਿੰਦਾ। ਦਿਮਾਗ਼ ਵਿੱਚ ਕੁਝ ਰੀਂਗਣ ਲੱਗਦਾ। ਸਿਰ ਭਾਰਾ ਹੋਣ ਲੱਗਦਾ। ਮੈਂ ਬਾਥਰੂਮ ਵਿੱਚ ਵੜ ਕੇ ਸਿਗਰਟ ਪੀਣ ਲੱਗਦਾ। ਸਿਗਰਟ ਦਾ ਧੂੰਆਂ ਅੰਦਰ ਜਾਂਦਿਆਂ ਹੀ ਕਿੰਨਾ ਕੁਝ ਜਿਵੇਂ ਬਾਹਰ ਆਉਣ ਲੱਗਦਾ। ਉਹ ਕਾਲੀ ਸ਼ਾਮ ਜਦੋਂ ਸੋਨੀ, ਬਿੰਦੂ ਦੇ ਜਨਮਦਿਨ ਵਾਲਾ ਉਹ ਦਿਨ। ਸਵੇਰੇ ਚਾਰ ਵਜੇ ਜਦੋਂ ਮੇਰੀ ਅੱਖ ਖੁੱਲ੍ਹੀ, ਮੈਂ ਬਿੰਦੂ ਨੂੰ ਕਲਾਵੇ ਵਿੱਚ ਲੈ ਕੇ ਜਨਮਦਿਨ ਦੀ ਵਧਾਈ ਦਿੱਤੀ। ਸਭ ਸੁੱਤੇ ਅਜੇ। ਦੇਖਿਆ ਸਭ ਤੋਂ ਪਹਿਲਾ ਵਿਸ਼ ਮੇਰੀ ਆ ਨਾ? ਮੈਂ ਬਿੰਦੂ ਨੂੰ ਚੁੰਮਣ ਲਈ ਅੱਗੇ ਹੋਇਆ। ਨੋ ਨੋ, ਆਹ ਦੇਖੋ। ਮੈਨੂੰ ਪਿੱਛੇ ਧੱਕਦੇ ਹੋਏ ਉਹਨੇ ਮੋਬਾਈਲ ਦੀ ਸਕਰੀਨ ਮੇਰੇ ਵੱਲ ਕਰ ਦਿੱਤੀ। ਸੋਨੀ ਨੇ ਉਸਦੀ ਫੇਸਬੁੱਕ ਵਾਲ 'ਤੇ ਬਰਥਡੇ ਵਿਸ਼ ਪੋਸਟ ਕੀਤੀ ਹੋਈ ਸੀ, ਨਾਲ ਕੇਕ ਤੇ ਗੁਲਾਬਾਂ ਦੀ ਤਸਵੀਰ। You are second one, Bindu ਨੇ ਹੱਸਦਿਆਂ ਆਖਿਆ। ਬਿੰਦੂ ਕਮਰੇ ਵਿੱਚ ਵੀ ਉਹ ਫਸਟ ਵਨ ਹੋ ਗਿਆ। ਮੈਂ ਨਾ ਚਾਹੁੰਦੇ ਹੋਏ ਵੀ ਕੱਚਾ ਜਿਹਾ ਹੱਸਿਆ। ਮੇਰਾ ਸਭ ਤੋਂ ਪਹਿਲਾਂ ਵਧਾਈ ਦੇਣ ਵਾਲਾ ਚਾਅ ਮਾਰਿਆ ਗਿਆ। ਫੇਰ ਸਾਰਾ ਦਿਨ ਮੇਰੀ ਬਿੰਦੂ ਤੇ ਮੇਰੀ ਮਾਸੀ ਦੇ ਪੁੱਤ ਸੋਨੀ ਦੀ ਗੱਲ ਕਮੈਂਟਾਂ ਵਿੱਚ ਹੁੰਦੀ ਰਹੀ। ਬਿੰਦੂ ਨੇ ਤਿਆਰ ਹੋ ਕੇ ਆਪਣੀ ਫੋਟੋ ਫੇਸਬੁੱਕ ਉੱਪਰ ਪਾਈ। ਉੱਥੇ ਵੀ ਸਭ ਤੋਂ ਪਹਿਲਾ ਕਮੈਂਟ ਸੋਨੀ ਦਾ ਸੀ। ਕਦੇ-ਕਦੇ ਸੋਨੀ ਆਪਣੇ ਰੂਮ ਵਿੱਚ ਹੁੰਦਾ, ਮੈਂ ਤੇ ਬਿੰਦੂ ਆਪਣੇ ਕਮਰੇ ਵਿੱਚ ਬੈੱਡ 'ਤੇ ਬੈਠੇ ਆਪਣੇ-ਆਪਣੇ ਫੋਨ ਵਿੱਚ ਗੁਆਚੇ ਹੁੰਦੇ ਤੇ ਫੇਸਬੁੱਕ ਦੀਆਂ ਪੋਸਟਾਂ ਉੱਪਰ ਗੱਲਾਂ ਕਰ ਰਹੇ ਹੁੰਦੇ। ਬੰਦੇ ਨੂੰ ਗੱਲਾਂ ਕਰਨੀਆਂ ਚਾਹੀਦੀਆਂ ਦੂਜਿਆਂ ਨਾਲ। ਚੁੱਪ ਵੀ ਖਾਣ ਲੱਗਦੀ ਅੰਦਰੋਂ। ਇਹ ਗੱਲ ਵੀ ਮੈਨੂੰ ਕੁਮਾਰ ਕਹਿ ਕੇ ਗਿਆ ਸੀ। ਰਾਜਪਾਲ ਦੱਸਦਾ ਹੈ, ਉਹ ਕਾਲਜ ਵਿੱਚ ਮਨੋਵਿਗਿਆਨ ਪੜ੍ਹਾਉਂਦਾ ਏ। ਸ਼ਾਇਦ ਇਸੇ ਲਈ ਤਾਂ ਉਹ ਮਨ ਦੀਆਂ ਰਮਜ਼ਾਂ ਚੰਗੀ ਤਰ੍ਹਾਂ ਜਾਣਦਾ ਏ। ਪਰ ਮੈਂ ਉਹ ਗੱਲ ਕਿਸ ਨੂੰ ਦੱਸਾਂ ਜੋ ਮੈਨੂੰ ਅੰਦਰੋਂ ਬੇਚੈਨ ਕਰੀ ਰੱਖਦੀ ਏ। ਇੱਕ ਚੀਕ ਮੈਂ ਗਲੇ ਵਿੱਚ ਦਬਾ ਕੇ ਰੱਖਦਾਂ। ਇਉਂ ਲੱਗਦਾ ਜਿਵੇਂ ਕੋਈ ਮੇਰੇ ਆਸ-ਪਾਸ ਫਿਰਦਾ ਹੋਵੇ। ਹਰ ਰੋਜ਼ ਰਾਤ ਨੂੰ ਇੱਕ ਸੁਫ਼ਨਾ ਮੈਨੂੰ ਬੇਚੈਨ ਕਰਦਾ। ਸੁਫ਼ਨੇ ਵਿੱਚ ਮੈਂ ਦੌੜ ਰਿਹਾ ਹੁੰਦਾ। ਮੇਰੇ ਪਿੱਛੇ ਕੁਝ ਪਰਛਾਵੇਂ ਦੌੜਦੇ।
ਫੜ ਲਓ, ਮਾਰ ਦਿਓ ਦੀਆਂ ਆਵਾਜ਼ਾਂ ਲਗਾਉਂਦੇ ਮੈਂ ਹੋਰ ਤੇਜ਼ ਦੌੜਦਾਂ। ਦੌੜਦਾ ਹੋਇਆ ਹਫ਼ ਜਾਂਦਾ। ਅਚਾਨਕ ਸਾਫ਼ ਪੱਧਰਾ ਰਸਤਾ ਡੂੰਘੇ ਟੋਏ ਵਿੱਚ ਬਦਲ ਜਾਂਦਾ। ਮੈਂ ਧੜੰਮ ਕਰਦਾ ਉਸ ਟੋਏ ਵਿੱਚ ਡਿੱਗਦਾ ਹਾਂ। ਨਾਲ ਹੀ ਮੇਰੀ ਅੱਖ ਖੁੱਲ੍ਹ ਜਾਂਦੀ ਹੈ। ਮੈਂ ਦੇਖਦਾਂ, ਕੋਲ ਪਈ ਬਿੰਦੂ ਮੇਰੇ ਵਾਲਾਂ ਵਿੱਚ ਹੱਥ ਫੇਰ ਰਹੀ ਹੁੰਦੀ। ਮੈਂ ਪਸੀਨੇ ਨਾਲ ਗੜੁੱਚ, ਵਧੀ ਹੋਈ ਧੜਕਣ, ਕੰਬਦੀ ਹੋਈ ਦੇਹ। "ਰਵੀ, ਕੀ ਹੋਇਆ?" ਮੇਰੀ ਹਾਲਤ ਦੇਖ ਕੇ ਬਿੰਦੂ ਪੁੱਛਦੀ। "ਕੁਝ ਨਹੀਂ, ਮੈਨੂੰ ਹੱਥ ਨਾ ਲਾ, ਮੈਨੂੰ ਭੈਅ ਆਉਣ ਲੱਗਦਾ।" ਮੈਂ ਉਹਦਾ ਹੱਥ ਝਟਕ ਦਿੰਦਾਂ, ਹੋਰ ਪਰ੍ਹਾਂ ਨੂੰ ਸਰਕ ਜਾਂਦਾ। ਬਿੰਦੂ ਵੀ ਡਰ ਜਾਂਦੀ ਹੈ। ਮਾਤਾ ਨੂੰ ਹਾਕਾਂ ਮਾਰਨ ਲੱਗਦੀ ਹੈ। ਮਾਤਾ ਜਲ ਵਾਲੀ ਗੜਵੀ ਚੱਕੀ ਸਾਡੇ ਕਮਰੇ ਵਿੱਚ ਆਉਂਦੀ। ਜਲ ਦਾ ਛਿੱਟਾ ਦੇ ਕੇ ਮੂੰਹ ਵਿੱਚ ਕੁਝ ਬੋਲਦੀ ਹੈ। ਮੇਰੇ ਮੱਥੇ 'ਤੇ ਹੱਥ ਫੇਰਦੀ ਹੈ। "ਮਨ ਨੂੰ ਥੰਮ੍ਹ ਮੇਰਾ ਪੁੱਤ।" ਮਾਤਾ ਦਾ ਹੱਥ ਫਿਰਦਿਆਂ ਮੇਰੀਆਂ ਅੱਖਾਂ ਮੀਚਣ ਲੱਗਦੀਆਂ। "ਇਹਨੂੰ ਕਿਸੇ ਡਾਕਟਰ ਦੇ ਲੈ ਕੇ ਚੱਲੀਏ, ਜਲ ਨਾਲ ਨਹੀਂ ਠੀਕ ਹੋਣਾ ਇਹਨੇ।" ਮਾਤਾ ਦੇ ਪਿੱਛੇ ਕਮਰੇ ਵਿੱਚ ਆਏ ਰਾਜਪਾਲ ਦੀ ਇੰਨੀ ਕੁ ਗੱਲ ਮੇਰੇ ਕੰਨੀਂ ਪੈਂਦੀ। ਲੱਗਦਾ ਜਿਵੇਂ ਉਹ ਵੀ ਪ੍ਰੋਫੈਸਰ ਕੁਮਾਰ ਦੀ ਬੋਲੀ ਬੋਲ ਰਿਹਾ ਹੋਵੇ। ਤੇ ਫਿਰ ਜਦੋਂ ਮੇਰੀ ਅੱਖ ਖੁੱਲ੍ਹਦੀ, ਚਿੱਟਾ ਦਿਨ ਚੜ੍ਹਿਆ ਹੁੰਦਾ। ਰਾਤ ਕਿਵੇਂ, ਕਿੱਥੇ ਬੀਤੀ, ਉਸ ਸੁਪਨੇ ਤੋਂ ਬਾਅਦ ਕੀ ਹੋਇਆ, ਮੈਨੂੰ ਕੁਝ ਯਾਦ ਨਹੀਂ ਰਹਿੰਦਾ। ਰਾਜਪਾਲ ਮੈਨੂੰ ਡਾਕਟਰ ਦੇ ਲੈ ਗਿਆ। ਟੀ ਡੀ ਐਸ ਹਸਪਤਾਲ ਵਾਲਾ ਡਾਕਟਰ ਬਹੁਤ ਦੇਰ ਤੀਕ ਮੇਰੀ ਕੌਂਸਲਿੰਗ ਕਰਦਾ ਰਿਹਾ। ਰਾਤ ਨੂੰ ਖਾਣ ਲਈ ਉਹਨੇ ਕੋਈ ਦਵਾਈ ਵੀ ਦਿੱਤੀ। ਕੁਝ ਦਿਨ ਤਾਂ ਉਸ ਦਵਾਈ ਨੇ ਅਸਰ ਕੀਤਾ। ਖਾਣ ਮਗਰੋਂ ਮੈਨੂੰ ਨੀਂਦ ਆਉਂਦੀ ਤੇ ਲੱਗਦਾ ਜਿਵੇਂ ਸਾਰੀਆਂ ਸੋਚਾਂ ਆਫ਼ ਹੋ ਗਈਆਂ ਹੋਣ। ਪਰ ਮੁੜ ਉਹੀ ਸੁਪਨਾ, ਉਹੀ ਦੌੜ, ਉਹੀ ਚੀਕ, ਬਿੰਦੂ ਦਾ ਹੱਥ ਤੇ ਮਾਤਾ ਦੀ ਜਲ ਵਾਲੀ ਗੜਵੀ। ਮੈਨੂੰ ਹੋਰ ਵੀ ਭੈਅ ਆਉਣ ਲੱਗਿਆ। ਮੈਂ ਬਿੰਦੂ ਨਾਲੋਂ ਵੱਖ ਪੈਣ ਲੱਗਿਆ। "ਤੈਨੂੰ ਪਤਾ ਇਹ ਕਮਰਾ ਮੇਰਾ ਸੀ?" ਮੈਨੂੰ ਲੱਗਦਾ ਜਿਵੇਂ ਸੋਨੀ ਬੋਲਦਾ ਹੋਵੇ। ਜਦੋਂ ਦਾ ਉਹ ਪੀਜੀ ਛੱਡ ਕੇ ਸਾਡੇ ਵੱਲ ਆਇਆ ਸੀ, ਇਸੇ ਕਮਰੇ ਵਿੱਚ ਸੌਂਦਾ ਸੀ। ਮੈਂ ਅੱਬੜਵਾਹੇ ਉੱਠ ਕੇ ਇੱਧਰ-ਉੱਧਰ ਦੇਖਦਾਂ, ਪਰ ਉੱਥੇ ਕੋਈ ਨਾ ਹੁੰਦਾ, ਮੇਰੇ 'ਤੇ ਡੂੰਘੀ ਚੁੱਪ ਤੋਂ ਬਿਨਾਂ। "ਮੈਂ ਬਾਹਰ ਨਹੀਂ, ਤੇਰੇ ਅੰਦਰ ਹਾਂ, ਆ ਇੱਕ-ਮਿੱਕ ਹੋ ਜਾਈਏ।" ਮੈਨੂੰ ਲੱਗਦਾ ਸੋਨੀ ਮੇਰੇ ਅੰਦਰ ਬੋਲਦਾ ਹੋਵੇ। ਮੈਂ ਬਾਬੇ ਕਾਮਿਲ ਸ਼ਾਹ ਦਾ ਨਾਮ ਜਪਣ ਲੱਗਦਾ। ਗਲਾ ਖੁਸ਼ਕ ਹੋ ਜਾਂਦਾ। ਮੇਜ਼ 'ਤੇ ਪਿਆ ਗਲਾਸ ਚੱਕ ਕੇ ਪਾਣੀ ਪੀਂਦਾ ਤੇ ਸਿਗਰਟ ਬਾਲ ਲੈਂਦਾ।
ਕਿੰਨੇ ਕਾਸ਼ ਮੈਂ ਤੇ ਸੋਨੀ ਨੇ ਇਕੱਠਿਆਂ ਬੈਠ ਕੇ ਖਿੱਚੇ ਸੀ ਏਸੇ ਕਮਰੇ ਵਿੱਚ। ਸਿਗਰਟ ਦਾ ਧੂੰਆਂ ਅੰਦਰ ਜਾਂਦਿਆਂ ਹੀ ਮੁੜ ਕਿੰਨਾ ਕੁਝ ਬਾਹਰ ਆਉਣ ਲੱਗਾ। ਬਿੰਦੂ ਦੀ ਕਜ਼ਨ ਦਾ ਵਿਆਹ ਸੀ। ਉਹਨੇ ਪਾਰਲਰ 'ਤੇ ਜਾ ਕੇ ਤਿਆਰ ਹੋਣਾ ਸੀ। ਮੈਂ ਬਿੰਦੂ ਨੂੰ ਪਾਰਲਰ 'ਤੇ ਛੱਡ ਦਿੱਤਾ। ਦੋ ਘੰਟੇ ਬਾਅਦ ਉਹਨੂੰ ਲੈਣ ਗਿਆ ਤਾਂ ਪਾਰਲਰ ਵਾਲੀ ਕੁੜੀ ਨੇ ਦੱਸਿਆ, "ਉਹ ਤਾਂ ਚਲੇ ਗਏ ਨੇ।" ਮੈਂ ਹੈਰਾਨ ਜਿਹਾ ਹੋ ਗਿਆ। ਕੁੜੀ ਵੱਲ ਵੇਖਿਆ ਵੇਖਦਾ ਰਿਹਾ। ਦਿਲ ਕੀਤਾ ਪੁੱਛਾਂ ਕਿਸਦੇ ਨਾਲ ਗਈ? ਫਿਰ ਖ਼ੁਦ ਨੂੰ ਹੀ ਅਜੀਬ ਜਿਹਾ ਲੱਗਿਆ। ਸੋਚਿਆ ਹੁਣ ਇਹਨੂੰ ਕੀ ਪੁੱਛਣਾ। ਬਾਈਕ ਮੋੜ ਕੇ ਘਰ ਨੂੰ ਵਾਪਸ ਆ ਗਿਆ। ਘਰ ਆਇਆ ਤਾਂ ਬਿੰਦੂ ਘਰ ਨਹੀਂ ਸੀ ਪਹੁੰਚੀ। ਮੈਂ ਫ਼ੋਨ ਕੀਤਾ, ਰਿੰਗ ਜਾਂਦੀ ਰਹੀ, ਕਿਸੇ ਕੋਈ ਜਵਾਬ ਨਾ ਦਿੱਤਾ। ਮੈਂ ਮੁੜ ਨੰਬਰ ਮਿਲਾਇਆ। ਅੱਗਿਓਂ ਸੋਨੀ ਬੋਲਿਆ, "ਭਾਬੀ ਦੇ ਹੱਥਾਂ ਨੂੰ ਮਹਿੰਦੀ ਲੱਗੀ ਏ।" "ਨਾ, ਅਸੀਂ ਆ ਗਏ ਬੱਸ।" ਮੈਂ ਬਿਨਾਂ ਕੁਝ ਕਹੇ ਫ਼ੋਨ ਕੱਟ ਦਿੱਤਾ। ਇਹ ਬੱਸ ਸਟੈਂਡ ਵੱਲ ਦੀ ਲੈ ਆਇਆ ਨਾ, ਉੱਥੇ ਜਾਮ ਬਹੁਤ ਸੀ। ਬਿੰਦੂ ਦੇਰੀ ਦੀ ਵਜ੍ਹਾ ਦੱਸਣ ਲੱਗੀ। ਪਰੇ ਪੂਰੇ ਵਿਆਹ ਵਿੱਚ ਮੇਰੇ ਅੰਦਰ ਕੁਝ ਰਿੱਝਦਾ ਰਿਹਾ। ਮੈਂ ਦੋ-ਤਿੰਨ ਪੈੱਗ ਉੱਪਰੋਂ ਥੱਲੀਂ ਪੀ ਲਏ। ਬਰਾਤ ਤੁਰਨ ਤੋਂ ਪਹਿਲਾਂ ਮੈਂ ਬਿੰਦੂ ਨੂੰ ਲੈ ਕੇ ਘਰ ਆ ਗਿਆ। ਕਈ ਦਿਨ ਮੈਂ ਬਿੰਦੂ ਨਾਲ ਬੋਲਿਆ ਨਾ। ਉਸ ਵੱਲ ਪਿੱਠ ਕਰਕੇ ਪੈ ਜਾਂਦਾ। ਗੈਰੇਜ ਤੋਂ ਜਾਣ-ਬੁੱਝ ਕੇ ਲੇਟ ਘਰ ਮੁੜਦਾ। ਆਉਂਦਾ ਹੋਇਆ ਦਾਰੂ ਪੀ ਕੇ ਆਉਂਦਾ। ਘਰ ਵੜਦਾ ਤਾਂ ਸੋਨੀ ਦਾ ਹਾਸਾ ਘਰ ਵਿੱਚ ਗੂੰਜ ਰਿਹਾ ਹੁੰਦਾ। ਬਿੰਦੂ ਦਾ ਚਿਹਰਾ ਖਿੜਿਆ ਹੁੰਦਾ। ਮੈਂ ਅਜੇ ਘਰੇ ਪੈਰ ਪਾਉਂਦਾ, ਉਹਦਾ ਹਾਸਾ ਜਿਵੇਂ ਕਿੱਧਰ ਉੱਡ-ਪੁੱਡ ਜਾਂਦਾ। ਮੈਂ ਹੱਥ-ਪੈਰ ਧੋਂਦਾ ਤੇ ਆਪਣੇ ਕਮਰੇ ਵਿੱਚ ਜਾ ਕੇ ਫ਼ੋਨ ਵਿੱਚ ਗੁਆਚ ਜਾਂਦਾ। ਬੇਵਜ੍ਹਾ ਸਕਰੀਨ ਉੱਪਰ ਉਂਗਲਾਂ ਮਾਰੀ ਜਾਂਦਾ। ਇੱਕ ਰਾਤ ਮੈਂ ਬੜੀ ਗੂੜ੍ਹੀ ਨੀਂਦੇ ਸੁੱਤਾ ਪਿਆ ਸੀ। ਅਚਾਨਕ ਕਮਰੇ ਦਾ ਦਰਵਾਜ਼ਾ ਖੜਕਣ ਲੱਗਿਆ। ਇੱਕਦਮ ਮੇਰੀ ਅੱਖ ਖੁੱਲ੍ਹੀ। ਮੈਂ ਅੱਖਾਂ ਮਲਦੇ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਸੋਨੀ ਖੜ੍ਹਾ ਸੀ। "ਹੈਪੀ ਬਰਥਡੇ ਭਾ।" ਉਹਨੇ ਕੇਕ ਲਿਆ ਕੇ ਮੇਜ਼ ਉੱਪਰ ਧਰ ਦਿੱਤਾ। ਫਟਾਫਟ ਮੋਮਬੱਤੀਆਂ ਜਗਾਈਆਂ। ਰਾਤ ਦੇ ਬਾਰਾਂ ਵੱਜੇ ਸਨ। ਪਲਾਂ ਵਿੱਚ ਮਾਹੌਲ ਜਸ਼ਨ ਵਿੱਚ ਬਦਲ ਗਿਆ। ਮੈਂ ਮੋਮਬੱਤੀਆਂ ਬੁਝਾ ਕੇ ਕੇਕ ਕੱਟਿਆ। ਉਹਨੇ ਬੋਤਲ ਖੋਲ੍ਹ ਲਈ। ਅਸੀਂ ਚੀਅਰਸ ਕੀਤਾ। "ਲੈ ਹੁਣ ਤੇਰਾ ਗਿਫ਼ਟ ਦਿਆਂ ਤੈਨੂੰ, ਰੁਕ।" ਉਹ ਦੌੜ ਕੇ ਵੱਡਾ ਸਾਰਾ ਲਿਫ਼ਾਫ਼ਾ ਚੁੱਕ ਲਿਆਇਆ। ਵਿੱਚ ਮੇਰੇ ਲਈ ਬਲੂ ਕਲਰ ਦੀ ਜੀਨ ਤੇ ਵਾਈਟ ਕਮੀਜ਼ ਸੀ। ਬਿੰਦੂ ਲਈ ਗਰਮ ਕੁੜਤਾ। ਅਗਲੀ ਸਵੇਰ ਮੈਂ ਗਿਆਰਾਂ ਵਜੇ ਉੱਠਿਆ। ਸੋਨੀ ਆਪਣੇ ਕਾਲਜ ਜਾ ਚੁੱਕਾ ਸੀ। ਉਸ ਦਿਨ ਮੈਨੂੰ ਉਹ ਬੜਾ ਚੰਗਾ-ਚੰਗਾ ਲੱਗਿਆ।
ਮੈਂ ਬਿਨਾਂ ਵਜ੍ਹਾ ਸੋਨੀ ਨਾਲ ਵੱਟਿਆ ਫਿਰਦਾ ਸੀ, ਵਿਚਾਰਾ ਕਿੰਨਾ ਮੋਹ ਕਰਦਾ। ਮੈਂ ਮਨ ਵਿੱਚ ਸੋਚਿਆ, ਹੁਣ ਨੀਂ ਸੋਨੀ ਨਾਲ ਐਵੇਂ ਖਿਝਣਾ, ਨਾਲੇ ਉਹ ਕਿਹੜਾ ਕੋਈ ਬੇਗਾਨਾ। ਪਰ ਉਸੇ ਸ਼ਾਮ ਜਦੋਂ ਮੈਂ ਘਰ ਮੁੜਿਆ, ਬਿੰਦੂ ਸੋਨੀ ਦਾ ਦਿੱਤਾ ਰਾਤ ਵਾਲਾ ਕੁੜਤਾ ਪਾਈ ਬੈਠੀ ਸੀ। ਮੇਰੇ ਸਿਰ ਵਿੱਚ ਮੁੜ ਕੁਝ ਹੋਣ ਲੱਗਾ। ਮੈਂ ਬਿਨਾਂ ਕਿਸੇ ਨਾਲ ਬੋਲੇ ਜਾ ਕੇ ਆਪਣੇ ਕਮਰੇ ਵਿੱਚ ਪੈ ਗਿਆ। ਮੇਰੇ ਜਨਮਦਿਨ ਕਰਕੇ ਬਿੰਦੂ ਕਈ ਕੁਝ ਬਣਾਈ ਬੈਠੀ ਸੀ, ਪਰ ਮੈਂ ਬਿਨਾਂ ਰੋਟੀ ਤੋਂ ਸੌਂ ਗਿਆ। ਭਾਈ ਕਦ ਤੀਕ ਆਪਣੇ ਜਨਮਦਿਨ ਮਨਾਉਂਦੇ ਫਿਰੋਗੇ? ਰੱਬ ਕੋਲੋਂ ਜਨਮਦਿਨ ਮਨਾਉਣ ਵਾਲਾ ਮੰਗਿਆ ਕਰੋ। ਬਾਹਰ ਬੇਬੇ ਬਿੰਦੂ ਨਾਲ ਬੱਚੇ ਵਾਲੀ ਕਹਾਣੀ ਛੇੜੀ ਬੈਠੀ ਸੀ। ਉਹੀ ਕਹਾਣੀ ਕਦੇ ਬਿੰਦੂ ਮੇਰੇ ਨਾਲ ਛੇੜ ਲੈਂਦੀ ਤੇ ਹੁਣ ਉਸੇ ਕਹਾਣੀ ਦੀ ਤੰਦ ਬਾਬੇ ਕਾਮਿਲ ਸ਼ਾਹ ਨੇ ਓਪਰੀ ਹਵਾ ਨਾਲ ਜੋੜ ਦਿੱਤੀ ਸੀ। ਤਾਹੀਂ ਤਾਂ ਬਹੂ ਇਹਦੀ ਢਿੱਡੋਂ ਨਹੀਂ ਫੁੱਟੀ। ਉਹਦੇ ਦੱਸੇ ਅਨੁਸਾਰ ਬਿੰਦੂ ਸਵਾ ਮਹੀਨਾ ਸਵੇਰੇ ਚਾਰ ਵਜੇ ਉੱਠ ਕੇ ਕੇਸੀਂ ਨਹਾਉਂਦੀ ਰਹੀ। ਜਿਸ ਦਿਨ ਸਵਾ ਮਹੀਨਾ ਪੂਰਾ ਹੋਣ ਵਾਲਾ ਸੀ, ਉਸ ਦਿਨ ਬਿਜਲੀ ਵਾਲਾ ਰਾਡ ਸ਼ਾਰਟ ਹੋ ਗਿਆ। ਬਿੰਦੂ ਬਾਲਟੀ ਚੱਕਣ ਲੱਗੀ, ਬਾਲਟੀ ਨਾਲ ਹੀ ਜੁੜ ਗਈ। ਉਹਦੀ ਚੀਕ ਸੁਣ ਕੇ ਮਾਤਾ ਭੱਜੀ ਗਈ। ਮੈਂ ਤਾਂ ਉੱਤੋਂ ਬੰਦ ਕੀਤਾ ਸੀ ਸਵਿੱਚ, ਪਤਾ ਨਹੀਂ ਕਿੱਦਾਂ ਆ ਗਿਆ ਬਾਲਟੀ ਵਿੱਚ ਕਰੰਟ। ਪਤਾ ਲੈਣ ਆਏ ਹਰੇਕ ਬੰਦੇ ਨੂੰ ਬਿੰਦੂ ਇਹੀ ਕਹਾਣੀ ਸੁਣਾ ਦਿੰਦੀ। ਕਿੰਨੀ ਵਾਰ ਬਿੰਦੂ ਇਹ ਕਹਾਣੀ ਦੁਹਰਾਉਂਦੀ, ਮੇਰੇ ਅੰਦਰ ਦੀ ਗੰਢ ਹੋਰ ਪੀਂਢੀ ਹੋਈ ਜਾਂਦੀ। ਮੇਰਾ ਜੀਅ ਕਰਦਾ ਬਿੰਦੂ ਦੀ ਚੱਲਦੀ ਇਸ ਕਥਾ ਨੂੰ ਵਿਚਾਲੇ ਰੋਕ ਕੇ ਆਏ ਹੋਏ ਬੰਦੇ ਨੂੰ ਕਹਾਂ, ਮੈਂ ਦੱਸਦਾਂ ਕਿੱਦਾਂ ਆਇਆ ਕਰੰਟ। ਪਰ ਮੈਥੋਂ ਕਹਿ ਨਾ ਹੁੰਦਾ। ਅਗਲੀ ਵਾਰ ਹਸਪਤਾਲ ਗਿਆ ਤਾਂ ਉਹੀ ਡਾਕਟਰ ਮੁੜ ਮੇਰੀ ਕਾਊਂਸਲਿੰਗ ਕਰਨ ਲੱਗਾ। ਜਦੋਂ ਉਹਦੇ ਪੱਲੇ ਕੁਝ ਨਾ ਪਿਆ, ਉਹਨੇ ਪਹਿਲਾਂ ਨਾਲੋਂ ਵੀ ਤੇਜ਼ ਗੋਲੀ ਲਿਖ ਦਿੱਤੀ। ਮੈਂ ਸੌਣ ਲੱਗਾ ਗੋਲੀ ਖਾਂਦਾ, ਨੀਂਦ ਆ ਜਾਂਦੀ ਤੇ ਫਿਰ ਲੱਗਦਾ ਜਿਵੇਂ ਕਿਸੇ ਮਣਾਂ ਮੂੰਹੀਂ ਭਾਰ ਮੇਰੀ ਹਿੱਕ 'ਤੇ ਧਰ ਦਿੱਤਾ ਹੋਵੇ। ਮੈਂ ਸੁੱਤਾ ਪਿਆ ਹੀ ਛਟਪਟਾਉਂਦਾ ਰਹਿੰਦਾ। ਉਹੀ ਪਰਛਾਵੇਂ ਮੇਰੀਆਂ ਅੱਖਾਂ ਸਾਹਵੇਂ ਆ ਜਾਂਦੇ। ਮੈਂ ਅੱਗੇ-ਅੱਗੇ ਦੌੜਦਾ, ਉਹ ਮੇਰੇ ਪਿੱਛੇ-ਪਿੱਛੇ। ਮੇਰੇ ਕੰਨਾਂ ਵਿੱਚ ਉਹੀ ਧੁਨੀ ਗੂੰਜਦੀ, ਫੜ ਲਓ, ਮਾਰ ਦਿਓ। ਮੈਂ ਗੋਲੀ ਖਾਣੀ ਬੰਦ ਕਰ ਦਿੱਤੀ, ਪਰ ਆਵਾਜ਼ਾਂ ਆਉਣੀਆਂ ਬੰਦ ਨਾ ਹੋਈਆਂ।
ਇਹਨੇ ਤਾਂ ਬੋਲ-ਚਾਲ ਹੀ ਬੰਦ ਕਰਤਾ ਸਾਡੇ ਨਾਲ। ਕੰਮ ਤੋਂ ਆ ਕੇ ਅੰਦਰ ਵੜ ਜਾਂਦਾ। ਜਨਮ-ਦਿਨ ਵਾਲੇ ਦਿਨ ਤਾਂ ਚੰਗਾ ਭਲਾ ਗਿਆ ਸੀ ਘਰੋਂ, ਹੱਸਦਾ-ਖੇਡਦਾ। ਮਾਤਾ ਕਲਪਦੀ ਰਹਿੰਦੀ। ਪਰ ਮੇਰਾ ਮਨ ਕਿਸੇ ਨਾਲ ਬੋਲਣ ਨੂੰ ਨਾ ਕਰਦਾ। ਘਰ ਆ ਕੇ ਮੈਂ ਆਪਣਾ ਫ਼ੋਨ ਬੰਦ ਕਰ ਦਿੰਦਾ। ਪਰ ਇੱਕ ਰਾਤ ਅਚਾਨਕ ਮੇਰੀ ਅੱਖ ਖੁੱਲ੍ਹੀ। ਮੈਂ ਸਿਰਹਾਣੇ ਪਿਆ ਬਿੰਦੂ ਦਾ ਫ਼ੋਨ ਚੁੱਕ ਲਿਆ। ਉਹਦਾ ਮੈਸੇਂਜਰ ਦੇਖਣ ਲੱਗਾ। ਸੋਨੀ ਨਾਲ ਉਹਦੀ ਚੈਟ ਪੜ੍ਹ ਕੇ ਮੈਨੂੰ ਘੁਮੇਰ ਜਿਹੀ ਚੜ੍ਹਨ ਲੱਗੀ। ਗਲਾ ਸੁੱਕਣ ਲੱਗਾ। ਮੈਂ ਛੱਤ ਉੱਤੇ ਸਿਗਰਟ ਪੀਣ ਲੱਗਿਆ। ਪਰ ਪੂਰੇ ਚੰਨ ਦੀ ਰੌਸ਼ਨੀ ਵਿੱਚ ਸ਼ਾਂਤ ਖੜ੍ਹੇ ਆਲੇ-ਦੁਆਲੇ ਦੇ ਰੁੱਖ ਬੜੇ ਡਰਾਉਣੇ ਲੱਗੇ। ਮੈਨੂੰ ਯਾਦ ਆਇਆ, ਇਸੇ ਛੱਤ 'ਤੇ ਮੈਂ ਤੇ ਸੋਨੀ ਨੇ ਕਿੰਨੀਆਂ ਰਾਤਾਂ ਸੌਂ ਕੇ ਗੁਜ਼ਾਰੀਆਂ ਸਨ, ਉਦੋਂ ਜਦੋਂ ਅਜੇ ਮੇਰਾ ਵਿਆਹ ਨਹੀਂ ਸੀ ਹੋਇਆ। ਉਹ ਸਭ ਵੱਧ ਤੋਂ ਸਾਡੇ ਕੋਲ ਰਹਿੰਦਾ ਸੀ। ਰਾਜਪਾਲ ਨਾਲ ਉਹਦੀ ਘੱਟ ਬਣਦੀ। ਗਰਮੀਆਂ ਦੀ ਰੁੱਤੇ ਅਸੀਂ ਛੱਤ 'ਤੇ ਸੌਂਦੇ। ਅੱਧੀ-ਅੱਧੀ ਰਾਤ ਤੱਕ ਸਾਡੀਆਂ ਗੱਲਾਂ ਨਹੀਂ ਸੀ ਮੁੱਕਦੀਆਂ। "ਮਰੇ-ਮੁੱਕੇ ਕਿਸੇ ਦੇ ਮਿੱਤ ਨਹੀਂ ਹੁੰਦੇ ਪੁੱਤ," ਮਾਤਾ ਆਖਦੀ ਸੀ। ਪਰ ਉਹ ਤਾਂ ਜਿਊਂਦਾ ਕਿਸੇ ਦਾ ਮਿੱਤ ਨਹੀਂ ਬਣਿਆ। ਮੈਂ ਅੰਦਰੋ-ਅੰਦਰੀ ਤੜਫ਼ਦਾ। ਸਿਗਰਟ ਬੁਝਾ ਕੇ ਹੇਠਾਂ ਕਮਰੇ ਵਿੱਚ ਗਿਆ। ਬਿੰਦੂ ਘੂਕ ਸੁੱਤੀ ਪਈ ਸੀ। ਪਰ ਮੈਨੂੰ ਮੁੜ ਨੀਂਦ ਨਾ ਆਈ। ਕਈ ਦਿਨ ਮੈਂ ਬੇਚੈਨ ਰਿਹਾ। ਸੋਨੀ ਮੈਨੂੰ ਪਹਿਲਾਂ ਨਾਲੋਂ ਵੀ ਵੱਧ ਭੈੜਾ ਲੱਗਣ ਲੱਗਿਆ ਤੇ ਲੋਹੜੀ ਵਾਲੀ ਰਾਤ ਸ਼ਰਾਬ ਪੀ ਕੇ ਸੁੱਤਾ ਸੋਨੀ ਸਵੇਰ ਨੂੰ ਉੱਠਿਆ ਨਾ। ਘਰ ਵਿੱਚ ਮਾਤਮ ਛਾ ਗਿਆ। ਮੇਰੀਆਂ ਲੱਤਾਂ ਜਿਵੇਂ ਬੇਚੈਨ ਹੋ ਗਈਆਂ। ਮਾਤਾ ਵੈਣ ਪਾਉਣ ਲੱਗੀ। ਆਂਢੀ-ਗੁਆਂਢੀ ਇਕੱਠੇ ਹੋ ਗਏ। ਗੱਡੀ ਦਾ ਪ੍ਰਬੰਧ ਕਰਕੇ ਸੋਨੀ ਦੀ ਲਾਸ਼ ਰਾਜਪਾਲ ਉਹਦੇ ਪਿੰਡ ਛੱਡ ਕੇ ਆਇਆ। ਛੱਡ ਆਈਂ ਸਾਰਾ ਕੁਝ ਉੱਥੇ ਈ, ਮਰੇ ਦੀਆਂ ਚੰਗੀਆਂ-ਮਾੜੀਆਂ ਯਾਦਾਂ। ਦਾਨ-ਪੁੰਨ ਕਰਕੇ ਪਿੱਛੇ ਮੁੜ ਕੇ ਨਾ ਦੇਖੀਂ ਮੇਰਾ ਪੁੱਤ, ਮਾਤਾ ਨੇ ਮੈਨੂੰ ਸਿਖਾ ਕੇ ਭੇਜਿਆ ਸੀ। ਪਰ ਮੈਨੂੰ ਲੱਗਿਆ ਜਿਵੇਂ ਸੋਨੀ ਮੈਨੂੰ ਬੁਲਾ ਰਿਹਾ ਸੀ। "ਰਵੀ ਭਾ, ਕਾਹਤੋਂ ਛੱਡ ਚੱਲਿਆ ਮੈਨੂੰ ਇਕੱਲੇ ਨੂੰ? ਮੈਂ ਤੇਰੇ ਮਗਰੋਂ ਨਹੀਂ ਲਹਿਣਾ।" ਮੈਂ ਪਿੱਛੇ ਮੁੜ ਕੇ ਦੇਖਿਆ, ਸੋਨੀ ਤਾਂ ਉੱਥੇ ਕਿਤੇ ਵੀ ਨਹੀਂ ਸੀ। "ਮੈਂ ਤਾਂ ਤੇਰੇ ਅੰਦਰ ਹਾਂ।" ਉਸੇ ਰਾਤ ਤੋਂ ਮੈਨੂੰ ਸੋਨੀ ਦੀ ਆਵਾਜ਼ ਸੁਣਨ ਲੱਗੀ। ਬੱਸ ਮੁੜ ਕੇ ਦੇਖਦਿਆਂ ਹੀ ਹਵਾ ਇਹਦੇ ਨਾਲ ਆ ਰਲੀ। ਕਾਮਿਲ ਸ਼ਾਹ ਨੇ ਨਵੀਂ ਕਥਾ ਘੜ ਲਈ ਸੀ।
ਮੈਂ ਡਾਕਟਰ ਨੂੰ ਉਸ ਸੁਫ਼ਨੇ ਤੇ ਆਵਾਜ਼ਾਂ ਬਾਰੇ ਦੱਸਦਾ। ਉਹ ਆਖਦਾ, ਮੇਰੇ ਅੰਦਰ ਦੀ ਗੰਢ ਖੋਲ੍ਹ ਲੈ, ਆਪਣੇ ਅੰਦਰ ਦੀ ਗੰਢ ਖੋਲ੍ਹ ਲੈ। ਮੈਂ ਹੀ ਜ਼ਹਿਰ ਪਿਆਇਆ ਸੀ ਸੋਨੀ ਦੀ ਮੈਂ ਹੀ ਜ਼ਹਿਰ ਮਿਲਾਇਆ ਸੀ ਸੋਨੀ ਦੀ ਸ਼ਰਾਬ ਵਿੱਚ। ਮੇਰੀਆਂ ਅੱਖਾਂ ਅੱਗੇ ਜਿਉਂਦਾ ਫਿਰਦਾ ਉਹ ਮੈਨੂੰ ਜੀਣ ਨਹੀਂ ਸੀ ਦਿੰਦਾ। ਫੇਰ ਮੈਂ ਹੀ ਪਲੱਗ ਦੀ ਤਾਰ ਸਿੱਧੀ ਜੋੜੀ ਸੀ। ਪਰ ਬਿੰਦੂ ਦੀ ਕਿਸਮਤ ਚੰਗੀ ਸੀ, ਉਹ ਮਰਦੀ-ਮਰਦੀ ਬਚ ਗਈ। ਮੈਂ ਸ਼ੀਸ਼ੇ ਮੂਹਰੇ ਖੜ੍ਹਾ ਹਾਂ, ਆਪਣੇ ਹੀ ਅਕਸ ਨਾਲ ਇਹ ਗੱਲਾਂ ਕਰਦਾ ਤੇ ਆਪਣੇ ਅੰਦਰ ਦੀ ਗੰਢ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹਾਂ। Thank you. Please like, share and subscribe.